ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਸਟੂਡੀਓ ਵਿੱਚ ਪਹੁੰਚੇ ਨੇ ਡਾਕਟਰ ਮਨਦੀਪ ਸਿੰਘ, ਜੋ ਕਿ ਨੇ ਏਡੀਓ ਮਾਰਕੀਟਿੰਗ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਤਾਂ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਮੰਡੀਕਰਨ ਬਾਰੇ, ਖਾਸ ਕਰਕੇ ਕਣਕ ਦੇ ਮੰਡੀਕਰਨ ਬਾਰੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਆਪਾਂ ਇਹ ਸਵਾਲ ਪੁੱਛਾਂਗੇ ਕਿ ਮੰਡੀਕਰਨ ਹੈ ਕੀ ਤੇ ਸੁਚੱਜਾ ਮੰਡੀਕਰਨ ਕੀ ਹੈ?
Thank you doctor ਸਾਹਿਬ। ਇਸ ਵੀਡੀਓ ਵਿੱਚ ਜੁੜੇ ਸਾਰੇ ਕਿਸਾਨ ਵੀਰਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਤੁਸੀਂ ਡਾਕਟਰ ਸਾਹਿਬ ਕੁਐਸਚਨ ਕੀਤਾ, ਮੰਡੀਕਰਨ ਤੇ ਸੁਚੱਜੇ ਮੰਡੀਕਰਨ ਵਿੱਚ ਕੀ ਅੰਤਰ ਹੈ? ਬੇਸਿਕਲੀ ਜਦੋਂ ਕੋਈ ਵੀ ਜਿੰਸ ਹੈ, ਉਹਦੀ ਆਪਾਂ ਪੈਦਾਵਾਰ ਕਰਦੇ ਹਾਂ, ਉਸ ਤੋਂ ਬਾਅਦ ਉਹਨੂੰ ਆਪਾਂ ਮੰਡੀ ਵਿੱਚ ਲੈ ਜਾਂਦੇ ਹਾਂ ਉਹਦੀ ਸੇਲ ਲਈ, ਉਹਨੂੰ ਆਪਾਂ ਮੰਡੀਕਰਨ ਕਹਿ ਦਿੰਦੇ ਹਾਂ। ਉਸੇ ਪੈਦਾਵਾਰ ਨੂੰ ਜੇਕਰ ਅਸੀਂ ਥੋੜ੍ਹੇ ਸੁਚੱਜੇ ਤਰੀਕੇ ਨਾਲ ਉਸ ਤੋਂ ਅਸੀਂ ਜ਼ਿਆਦਾ ਬੈਨੀਫਿਟ ਲੈਣ ਲਈ, ਜ਼ਿਆਦਾ ਮੁਨਾਫਾ ਲੈਣ ਲਈ ਥੋੜ੍ਹੇ ਤੌਰ ਤਰੀਕੇ ਅਪਣਾ ਕੇ ਉਹਦਾ ਮੰਡੀਕਰਨ ਕਰਦੇ ਹਾਂ, ਤਾਂ ਉਹਨੂੰ ਆਪਾਂ ਸੁਚੱਜਾ ਮੰਡੀਕਰਨ ਕਹਿ ਸਕਦੇ ਹਾਂ ਡਾਕਟਰ ਸਾਹਿਬ।
ਠੀਕ ਹੈ ਡਾਕਟਰ ਸਾਹਿਬ, ਤਾਂ ਹੁਣ ਜਿਹੜਾ ਹੈਗਾ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਹੈ, ਕਣਕ ਦੇ ਮੰਡੀਕਰਨ ਦੀ ਵਾਰੀ ਆ ਗਈ ਹੈ, ਮੰਡੀਆਂ ਵਿੱਚ ਕਣਕ ਆਉਣੀ ਸ਼ੁਰੂ ਹੋ ਚੁੱਕੀ ਹੈ, ਤਾਂ ਕਿਸਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਕੀ ਸੁਝਾਅ ਦੇਣਾ ਚਾਹੋਗੇ ਕਿ ਕਣਕ ਦਾ ਸੁਚੱਜਾ ਮੰਡੀਕਰਨ ਕਿਸਾਨ ਵੀਰ ਕਿਵੇਂ ਕਰ ਸਕਦੇ?
ਡਾਕਟਰ ਸਾਹਿਬ, ਕੋਈ ਵੀ ਆਪਣੀ ਜਿੰਸ ਆ, ਉਹਦੇ ਸੁਚੱਜੇ ਮੰਡੀਕਰਨ ਲਈ ਥੋੜ੍ਹੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਆਮ ਤੌਰ 'ਤੇ ਕਿਸਾਨ ਵੀਰ ਸੋਚਦੇ ਆ ਜੋ ਮੰਡੀਕਰਨ ਹੈ ਉਹ ਕਣਕ ਦੀ ਫਸਲ ਜਾਂ ਕੋਈ ਵੀ ਜਿੰਸ ਦੀ ਫਸਲ ਦੀ ਪੈਦਾਵਾਰ ਤੋਂ ਬਾਅਦ ਸ਼ੁਰੂ ਹੁੰਦਾ ਹੈ, ਪਰ ਜੋ ਸੁਚੱਜਾ ਮੰਡੀਕਰਨ ਹੈ ਉਹ ਫਸਲ ਦੀ ਬਿਜਾਈ ਤੋਂ ਜਾਂ ਬਿਜਾਈ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਹੈ। ਇਹਦੇ ਵਿੱਚ ਆਪਾਂ ਨੂੰ ਕੁਛ ਕੁ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਆਪਾਂ ਕੋਈ ਵੀ ਫਸਲ ਬੀਜਣੀ ਹੈ ਜਾਂ ਕੋਈ ਵੀ ਆਪਾਂ ਫਸਲ ਦੀ ਜੋ ਵਰਾਇਟੀ ਬੀਜਣੀ ਹੈ, ਉਹ ਉਸਦੇ ਸਮੇਂ ਦੇ ਜਾਂ ਮੌਸਮ ਦੇ, ਉਸ ਮਿੱਟੀ ਪਾਣੀ ਦੇ ਅਨੁਕੂਲ ਹੋਵੇ, ਤਾਂ ਜੋ ਉਹਦਾ ਅਸੀਂ ਚੰਗਾ ਬੈਨੀਫਿਟ ਲੈ ਸਕੀਏ, ਚੰਗਾ ਝਾੜ, ਚੰਗਾ ਮੁਨਾਫਾ ਲੈ ਸਕੀਏ। ਇਸੇ ਤਰ੍ਹਾਂ ਕੁਛ ਕੁ ਗੱਲਾਂ ਹੋਰ ਵੀ ਨੇ, ਜਿਵੇਂ ਆਪਾਂ ਕੀਟਨਾਸ਼ਕ ਜਾਂ ਉੱਲੀਨਾਸ਼ਕ ਹੋਰ ਖਾਦਾਂ ਦਾ ਆਪਾਂ ਇਸਤੇਮਾਲ ਕਰਦੇ ਹਾਂ, ਉਹ ਵੀ ਸਾਨੂੰ ਰਿਕਮੈਂਡੇਸ਼ਨ ਜੋ ਜੋ ਸਮੇਂ-ਸਮੇਂ 'ਤੇ ਸਾਨੂੰ ਖੇਤੀਬਾੜੀ ਯੂਨੀਵਰਸਿਟੀ ਰਿਕਮੈਂਡ ਕਰਦੀ ਆ, ਉਸ ਦੇ ਹਿਸਾਬ ਨਾਲ ਅਸੀਂ ਯੂਜ਼ ਕਰੀਏ, ਤਾਂ ਜੋ ਅਸੀਂ ਜੋ ਉਹਦਾ ਪੈਦਾਵਾਰ ਦਾ ਚੰਗਾ ਮੁਨਾਫਾ ਲੈ ਸਕੀਏ।
ਡਾਕਟਰ ਸਾਹਿਬ, ਕਣਕ ਦੀ ਆਪਾਂ ਗੱਲ ਕੀਤੀ ਸੀ, ਕਣਕ ਦਾ ਵਕਤ ਚੱਲ ਰਿਹਾ, ਤਾਂ ਕਣਕ ਦੀ ਭਰਾਈ ਜਿਹੜੀ ਹੈਗੀ ਆ ਉਹ ਕਿੰਨੀ ਹੁੰਦੀ ਆ ਆਮ ਤੌਰ ਤੇ, ਤੇ ਜਿਹੜਾ ਜਦੋਂ ਕਣਕ ਦੀ ਭਰਾਈ ਵੇਲੇ ਕਿਸਾਨ ਤੋਂ ਖਰਚੇ ਲਏ ਜਾਂਦੇ ਆ ਮੰਡੀ ਵਿੱਚ, ਕਿਹੜੇ-ਕਿਹੜੇ ਖਰਚੇ ਆ ਜਿਹੜੇ ਕਿਸਾਨ ਨੂੰ ਦੇਣੇ ਬਣਦੇ ਆ, ਇਹਦੇ ਬਾਰੇ ਵਿਸਥਾਰ ਪੂਰਵਕ ਦੱਸੋ।
ਡਾਕਟਰ ਸਾਹਿਬ, ਜੋ ਕਣਕ ਦੀ ਭਰਾਈ ਹੈ ਉਹ ਆਮ ਤੌਰ 'ਤੇ ਜੋ ਏਜੰਸੀਆਂ ਵੱਲੋਂ ਕੀਤੀ ਜਾਂਦੀ ਹੈ ਉਹ ਪੰਜਾਹ ਕਿੱਲੋ ਨਿਰਧਾਰਿਤ ਕੀਤੀ ਗਈ ਹੈ ਅਤੇ ਜੋ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੋ ਹਜ਼ਾਰ ਤੇਰ੍ਹਾਂ ਤਹਿਤ ਹੈ ਉਹ ਤੀਹ ਕਿੱਲੋ ਭਰਾਈ ਰੱਖੀ ਗਈ ਹੈ। ਤੋ ਜੋ ਪੰਜਾਹ ਕਿੱਲੋ ਦੀ ਭਰਾਈ 'ਤੇ ਜਾਂ ਤੀਹ ਕਿੱਲੋ ਦੀ ਭਰਾਈ 'ਤੇ ਜੋ ਕਿਸਾਨ ਵੱਲੋਂ ਖਰਚੇ ਦੇਣ ਯੋਗ ਨੇ, ਉਹ ਸਿਰਫ ਸਫਾਈ ਅਤੇ ਉਤਰਾਈ ਦਾ ਖਰਚਾ ਕਿਸਾਨ ਨੇ ਦੇਣਾ ਹੁੰਦਾ ਹੈ। ਬਾਕੀ ਦੇ ਜੋ ਵੀ ਖਰਚੇ ਨੇ ਉਹ ਖਰੀਦਦਾਰ ਜਾਂ ਖਰੀਦ ਏਜੰਸੀ ਵੱਲੋਂ ਪੇ ਕੀਤੇ ਜਾਂਦੇ ਨੇ। ਤੋ ਜੋ ਕਿਸਾਨ ਵੱਲੋਂ ਖਰਚਾ ਦਿੱਤਾ ਜਾਂਦਾ ਹੈ। ਪੰਜਾਹ ਕਿਲੋ ਦੀ ਭਰਾਈ ਤੇ ਸਫਾਈ ਤੇ ਉਤਰਾਈ ਦਾ ਜਿਹੜਾ ਖਰਚਾ ਹੁੰਦਾ ਹੈ, ਉਹ ਛੇ ਰੁਪਏ ਚੌਂਤੀ ਪੈਸੇ ਕੁੱਲ ਖਰਚਾ ਹੁੰਦਾ ਹੈ ਜੋ ਕਿਸਾਨ ਵੱਲੋਂ ਦਿੱਤਾ ਜਾਣਾ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਉਹ ਤੀਹ ਕਿਲੋ ਦੀ ਭਰਾਈ ਹੁੰਦੀ ਹੈ, ਜੋ ਉਸ ਤੇ ਕਿਸਾਨ ਵੱਲੋਂ ਖਰਚਾ ਦਿੱਤਾ ਜਾਂਦਾ, ਉਹ ਤਿੰਨ ਰੁਪਏ ਇਕਿਆਸੀ ਪੈਸੇ ਖਰਚਾ ਦੇਣਾ ਬਣਦਾ ਹੈ। ਬਾਕੀ ਜੋ ਵੀ ਖਰਚਾ ਹੈ ਉਹ ਖਰੀਦਦਾਰ ਜਾਂ ਖਰੀਦ ਏਜੰਸੀ ਵੱਲੋਂ ਹੀ ਦਿੱਤੇ ਜਾਂਦੇ ਨੇ।
ਡਾਕਟਰ ਸਾਹਿਬ, ਇਹ ਜਿਹੜਾ ਨਾਪ ਤੋਲ ਦੇ ਵਿੱਚ ਤਾਂ ਕਿਸਾਨਾਂ ਨਾਲ ਬਹੁਤ ਵਾਰ ਆਪਾਂ ਦੇਖਿਆ ਕਿ ਧੱਕਾ ਹੋ ਜਾਂਦਾ ਜ਼ਿਮੀਂਦਾਰਾਂ ਵੱਲ, ਆੜ੍ਹਤੀਆਂ ਵੱਲੋਂ, ਤੇ ਪਰ ਜੇ ਆਪਾਂ ਗੱਲ ਕਰੀਏ ਧੜੇ ਦੀ, ਧੜਾ ਕਿੰਨਾ ਕੀ ਹੁੰਦਾ, ਧੜਾ ਕਿਵੇਂ ਤੈਅ ਕਰਨਾ ਚਾਹੀਦਾ? ਜਿਵੇਂ ਨਾਪ ਤੋਲ ਦੇ ਵਿੱਚ ਹੀ ਹਮੇਸ਼ਾ ਜਿਹੜਾ ਹੈਗਾ ਕਿਸਾਨ ਨਾਲ ਠੱਗੀ ਵੱਜਦੀ ਆ, ਉਹਦੇ ਬਾਰੇ ਜ਼ਰੂਰ ਦੱਸੋ ਕਿ ਧੜੇ ਦਾ ਕਿਵੇਂ ਹਿਸਾਬ ਕਿਤਾਬ ਕੀ ਹੁੰਦਾ ਸਾਰਾ ਕੁਝ।
ਡਾਕਟਰ ਸਾਹਿਬ, ਬਹੁਤ ਵਧੀਆ ਤੁਹਾਡਾ ਸਵਾਲ ਹੈ। ਧੜਾ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜੋ ਧੜਾ ਧੜਾ ਕਿਵੇਂ ਬਣਦਾ ਹੈ ਜਾਂ ਧੜਾ ਕਿਵੇਂ ਲਗਾਇਆ ਜਾਂਦਾ ਹੈ। ਧੜੇ ਲਈ ਡਾਕਟਰ ਸਾਹਿਬ, ਆਮ ਤੌਰ ਤੇ ਜਦੋਂ ਕੋਈ ਵੀ ਗੱਠ ਆਉਂਦੀ ਹੈ ਬੋਰੀਆਂ ਦੀ ਜਾਂ ਜਿਸ ਵੀ ਭਰਾਈ ਕੀਤੀ ਜਾਣੀ ਆ, ਉਸ ਵਿੱਚੋਂ ਰੈਂਡਮਲੀ ਆਪਾਂ ਦਸ ਬੋਰੀਆਂ ਲੈ ਲੈਣੀਆਂ ਹੁੰਦੀਆਂ ਨੇ। ਦਸ ਬੋਰੀਆਂ ਦੇ ਵਿੱਚੋਂ ਆਪਾਂ ਉਹਦਾ ਭਾਰ ਤੋਲ ਕੇ ਉਹਦੀ ਇੱਕ ਬੋਰੀ ਦੀ ਐਵਰੇਜ ਕੱਢ ਲੈਣੀ ਹੁੰਦੀ ਹੈ ਦਸ ਨਾਲ ਡਿਵਾਈਡ ਕਰਕੇ। ਉਹ ਜੋ ਇੱਕ ਬੋਰੀ ਦਾ ਭਾਰ ਹੁੰਦਾ ਹੈ, ਉਹ ਪੂਰੇ ਧੜਾ ਉਸੇ ਤੇ ਹੀ ਧੜਾ ਸੈੱਟ ਕੀਤਾ ਜਾਂਦਾ ਹੈ, ਉਸੇ ਤੇ ਹੀ ਕੰਡੇ ਨੂੰ ਸੈੱਟ ਕਰ ਲਿਆ ਜਾਂਦਾ ਹੈ। ਇਹ ਆਪਾਂ ਇਸ ਨੂੰ ਡਾਕਟਰ ਸਾਹਿਬ ਧੜਾ ਕਿਹਾ ਜਾਂਦਾ ਹੈ।
ਮਤਲਬ ਖਾਲੀ ਬੋਰੀ ਦਾ ਜਿਹੜਾ ਭਾਰ ਆ ਉਹ ਆਪਾਂ ਕੈਲਕੂਲੇਟ ਕਰਨਾ,
ਉਹ ਕੈਲਕੂਲੇਟ ਰੈਂਡਮਲੀ ਦਸ ਬੋਰੀਆਂ ਦੇ ਹਿਸਾਬ ਨਾਲ ਕੀਤਾ ਜਾਂਦਾ ਹੈ।
ਤਾਂ ਡਾਕਟਰ ਸਾਹਿਬ, ਜਦੋਂ ਮੰਡੀ ਵਿੱਚ ਕਿਸਾਨ ਜਾਂਦਾ, ਉਹਦੀ ਫਸਲ ਦੀ ਬੋਲੀ ਲੱਗਣੀ ਹੁੰਦੀ ਹੈ ਢੇਰੀ ਦੀ, ਤਾਂ ਕਿਸਾਨ ਨੂੰ ਕਿਹੜੇ-ਕਿਹੜੇ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਹੜੇ-ਕਿਹੜੇ ਰਜਿਸਟਰ ਵਿੱਚ ਇੰਦਰਾਜ ਹੋਣਾ ਜ਼ਰੂਰੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਡਾਕਟਰ ਸਾਹਿਬ, ਜਦੋਂ ਕਿਸਾਨ ਆਪਣੀ ਫਸਲ ਮੰਡੀ ਵਿੱਚ ਲੈ ਕੇ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਤੋਲ ਟਾਈਮ ਜਾਂ ਬੋਲੀ ਟਾਈਮ ਉਹਦਾ ਢੇਰੀ ਤੇ ਹਾਜ਼ਰ ਹੋਣਾ ਲਾਜ਼ਮੀ ਹੈ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਸ ਦਾ ਕਿਸਾਨ ਨੂੰ ਮੌਕੇ ਤੇ ਪਤਾ ਹੋਣਾ ਜ਼ਰੂਰੀ ਹੈ। ਇਸੇ ਤਰ੍ਹਾਂ ਮੰਡੀ ਵਿੱਚ ਫਸਲ ਨੂੰ ਲਿਆਉਣ ਤੋਂ ਨਾਲ ਦੀ ਨਾਲ ਸਾਨੂੰ ਦੋ ਮੇਨ ਰਜਿਸਟਰ ਨੇ ਜਿਨ੍ਹਾਂ ਤੇ ਅਸੀਂ ਫਸਲ ਨੂੰ ਇੰਦਰਾਜ ਕਰਵਾਉਣਾ ਹੁੰਦਾ ਹੈ, ਆਮਦ ਰਜਿਸਟਰ ਤੇ ਢੇਰੀ ਰਜਿਸਟਰ। ਆਮਦ ਰਜਿਸਟਰ ਇਹ ਆਪਣੇ ਜੋ ਮਾਰਕੀਟ ਕਮੇਟੀ ਦੇ ਕਰਮਚਾਰੀਆਂ ਕੋਲ ਹੁੰਦਾ ਹੈ, ਇਸ ਵਿੱਚ ਇੰਦਰਾਜ ਕਰਾਉਣਾ ਜ਼ਰੂਰੀ ਹੈ। ਢੇਰੀ ਰਜਿਸਟਰ ਸਾਡੇ ਆੜ੍ਹਤੀਆਂ ਕੋਲ ਹੁੰਦਾ ਹੈ, ਇਸ ਵਿੱਚ ਵੀ ਇੰਦਰਾਜ ਕਰਾਉਣਾ ਲਾਜ਼ਮੀ ਹੈ।
ਤਾਂ ਡਾਕਟਰ ਸਾਹਿਬ, ਜਿਹੜਾ ਇੱਕ ਆਪਾਂ ਸੁਣਿਆ ਜੀ ਅਨਾਜ ਖਰੀਦ ਪੋਰਟਲ ਵੀ ਹੁੰਦਾ, ਇੰਟਰਨੈਟ ਦਾ ਯੁੱਗ ਆ, ਕਈ ਕਿਸਾਨ ਵੀਰਾਂ ਨੂੰ ਜਿਹੜਾ ਇਸ ਬਾਰੇ ਨਹੀਂ ਪਤਾ ਤੇ ਕਈਆਂ ਨੂੰ ਇਸ ਬਾਰੇ ਜਾਣਕਾਰੀ ਹੈ ਵੀ ਹੈ, ਤੁਸੀਂ ਵੀ ਇਸ ਤੇ ਜ਼ਰੂਰ ਚਾਨਣਾ ਪਾਓ ਕਿ ਇਹ ਪੋਰਟਲ ਕੀ ਹੈ, ਕਿੰਨਾ ਕੁ ਜ਼ਰੂਰੀ ਹੈ ਕਿਸਾਨ ਲਈ।
ਅਨਾਜ ਖਰੀਦ ਪੋਰਟਲ, ਜਦੋਂ ਵੀ ਕਣਕ ਨੂੰ ਜਾਂ ਕੋਈ ਵੀ ਜਿਣਸ ਨੂੰ ਆਪਾਂ ਮੰਡੀ ਵਿੱਚ ਲੈ ਕੇ ਆਉਣਾ ਹੈ, ਉਸ ਤੋਂ ਪਹਿਲਾਂ ਸਾਨੂੰ ਆਪਣੀ ਜ਼ਮੀਨ ਨੂੰ ਆੜ੍ਹਤੀਆ ਪੋਰਟਲ ਨਾਲ ਮੈਪਿੰਗ ਕਰਾਉਣਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਡਾਕਟਰ ਸਾਹਿਬ, ਦੇਖਿਆ ਜਾ ਰਿਹਾ I T ਦਾ ਯੁੱਗ ਹੈ, ਪਹਿਲਾਂ ਰਜਿਸਟਰਾਂ ਜਾਂ ਹੋਰ ਜੇ ਫਾਰਮ ਫਿਜ਼ੀਕਲੀ ਆਪਾਂ ਲੈਂਦੇ ਸੀ, ਅੱਜ ਕੱਲ੍ਹ ਇਸ ਪੋਰਟਲ 'ਤੇ ਹੀ ਸਾਨੂੰ ਉਪਲਬਧ ਹੈ। ਔਰ ਜੇਕਰ ਸਾਡੀ ਮੈਪਿੰਗ ਇਸ ਆੜ੍ਹਤੀਆ ਪੋਰਟਲ ਜਾਂ ਅਨਾਜ ਖਰੀਦ ਪੋਰਟਲ 'ਤੇ ਨਹੀਂ ਹੋਏਗੀ, ਸਾਡੀ ਬੋਲੀ ਨਹੀਂ ਲੱਗੇਗੀ ਅਤੇ ਨਾਲ ਦੀ ਨਾਲ ਸਾਨੂੰ ਜੇ ਫਾਰਮ ਵੀ ਜਨਰੇਟ ਨਹੀਂ ਹੋਏਗਾ। ਤਾਂ ਜੋ ਸਾਨੂੰ ਇਸ ਪੋਰਟਲ ਦੇ ਨਾਲ ਮੈਪਿੰਗ ਕਰਾਉਣੀ ਬਹੁਤ ਜ਼ਰੂਰੀ ਹੈ ਔਰ ਨਾਲ ਨਾਲ ਜੋ ਨਵੀਆਂ ਸਕੀਮਸ ਆ ਰਹੀਆਂ ਨੇ ਉਸ ਦਾ ਬੈਨੀਫਿਟ ਲੈਣ ਲਈ ਸਾਨੂੰ ਇਸ ਪੋਰਟਲ 'ਤੇ ਰਜਿਸਟਰ ਹੋਣਾ ਬਹੁਤ ਜ਼ਰੂਰੀ ਹੈ।
ਤਾਂ ਡਾਕਟਰ ਸਾਹਿਬ, ਅਖੀਰ ਤੇ ਮੈਂ ਤੁਹਾਡੇ ਤੋਂ ਇਹ ਸਵਾਲ ਪੁੱਛਣਾ ਚਾਹੂੰਗਾ ਕਿ ਇਹਨਾਂ ਗੱਲਾਂ ਤੋਂ ਇਲਾਵਾ ਹੋਰ ਕਿਹੜੀਆਂ ਗੱਲਾਂ ਬਾਰੇ ਜਿਹੜਾ ਕਿਸਾਨ ਨੂੰ ਧਿਆਨ ਰੱਖਣਾ ਚਾਹੀਦਾ?
ਡਾਕਟਰ ਸਾਹਿਬ, ਜਿਵੇਂ ਕਿ ਹੁਣ ਕਣਕ ਦੀ ਵਾਢੀ ਦਾ ਸੀਜ਼ਨ ਹੈ ਤੇ ਮੇਨ ਜਿਹੜਾ ਪੁਆਇੰਟ ਹੈ ਉਹ ਨਮੀ ਤੇ ਹੈ। ਸਾਨੂੰ ਜੋ ਨਮੀ ਦੀ ਮਾਤਰਾ ਦਾ ਪੂਰਨ ਤੌਰ ਤੇ ਧਿਆਨ ਰੱਖਣਾ ਪਏਗਾ। ਜੋ ਨਮੀ ਦੀ ਮਾਤਰਾ ਨਿਰਧਾਰਤ ਕੀਤੀ ਗਈ ਹੈ, ਉਹ ਬਾਰਾਂ ਫੀਸਦੀ ਨਿਰਧਾਰਤ ਕੀਤੀ ਗਈ ਹੈ ਤੇ ਜੋ ਵਾਢੀ ਦਾ ਸਮਾਂ ਹੈ, ਉਹ ਸਟੇਟ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਅਕੋਰਡਿੰਗ ਮਾਨਯੋਗ ਡਿਪਟੀ ਕਮਿਸ਼ਨਰ ਦੇ ਅਲੱਗ-ਅਲੱਗ ਜ਼ਿਲ੍ਹਿਆਂ ਮੁਤਾਬਿਕ ਵੇਰੀ ਕਰਦਾ ਹੈ। ਜੋ ਫਰੀਦਕੋਟ ਦਾ ਸਾਨੂੰ ਸਮਾਂ ਦਿੱਤਾ ਗਿਆ ਹੈ ਵਾਢੀ ਦਾ ਹੈ, ਉਹ ਸਵੇਰੇ ਸੱਤ ਵਜੇ ਤੋਂ ਬਾਅਦ ਤੇ ਸ਼ਾਮ ਸੱਤ ਵਜੇ ਤੋਂ ਪਹਿਲਾਂ ਰੱਖਿਆ ਗਿਆ ਹੈ। ਸਾਨੂੰ ਉਸ ਦੇ ਤਹਿਤ ਹੀ ਫਸਲ ਦੀ ਵਾਢੀ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਇਸ ਸਮੇਂ ਤੋਂ ਪਹਿਲਾਂ ਜਾਂ ਬਾਅਦ ਵਿੱਚ ਵਾਢੀ ਕਰਾਂਗੇ ਤਾਂ ਜੋ ਨਮੀ ਦੀ ਮਾਤਰਾ ਹੈ ਉਹ ਜ਼ਿਆਦਾ ਹੋ ਜਾਏਗੀ, ਜਿਸ ਨਾਲ ਸਾਨੂੰ ਮੰਡੀ ਵਿੱਚ ਫਸਲ ਲਿਆਉਣ ਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Thank you.
Doctor ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਹੀ ਵਡਮੁੱਲੀ ਜਾਣਕਾਰੀ ਆਪਾਂ ਨੂੰ ਡਾਕਟਰ ਸਾਹਿਬ ਨੇ ਦਿੱਤੀ। ਉਮੀਦ ਹੈ ਕਿ ਸਾਰੇ ਕਿਸਾਨ ਵੀਰਾਂ ਨੂੰ ਇਹ ਜਾਣਕਾਰੀ ਬਹੁਤ ਕੰਮ ਆਊਗੀ। ਤਾਂ ਇਹ ਵੀਡੀਓ ਸਭ ਸਾਰੇ ਵੱਧ ਤੋਂ ਵੱਧ ਕਿਸਾਨਾਂ ਨਾਲ ਸ਼ੇਅਰ ਕਰ ਦੇਣਾ ਜੀ। ਬਹੁਤ ਬਹੁਤ ਧੰਨਵਾਦ।